ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ ਔਰ ਹੋਟਲ ਰੈਡੀਸਨ ਬਲੂ, ਸ਼ੋ ਐਫਜੀਐਮਏ। ਸੋ ਤਿੰਨ ਦਿਨ ਦਾ ਸ਼ੁਰੂ ਹੋਏ ਐਫਜੀਐਮਏ ਸ਼ੋ ਦੇ ਵਿੱਚ ਲਗਾਤਾਰ ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਵੱਖ-ਵੱਖ ਸਟਾਲਸ ਦੇ ਵਿੱਚ। ਸੋ ਹੁਣ ਰੈਡੀਸਨ ਬਲੂ ਦੇ ਵਿੱਚ ਅਸੀਂ ਦੇਖ ਰਹੇ ਹਾਂ, ਰੂਮਸ ਦੇ ਵਿੱਚ ਵੀ ਸੈਂਪਲ ਸੈੱਟ ਲੱਗੇ ਹੋਏ ਆ ਔਰ ਜਿਹੜੇ ਮੈਨੂਫੈਕਚਰਰ ਸੈਕਟਰ ਹੈ, ਮੈਨੂਫੈਕਚਰਿੰਗ ਸੈਕਟਰ ਹੈ, ਉਹ ਲਗਾਤਾਰ ਆਪਣਾ ਅਹ, ਜਿਹੜਾ ਕਾਰੋਬਾਰ ਕਰ ਰਿਹਾ ਹੈ। ਸੋ ਕਿਹਾ ਜਾਂਦਾ ਹੈ ਕਿ ਅੱਜ ਤੱਕ ਸੁਣਿਆ ਸੀ ਕਿ ਹੋਟਲਸ ਦੇ ਰੂਮਸ ਦੇ ਵਿੱਚ ਬਿਜ਼ਨਸ ਹੁੰਦੇ ਆ। ਸੋ ਅੱਜ ਦੇਖ ਰਹੇ ਹਾਂ ਕਿ ਕਿੱਦਾਂ ਹੋਟਲਸ ਦੇ ਰੂਮਸ, ਪੰਜ ਸਟਾਰ ਹੋਟਲਸ ਦੇ ਰੂਮਸ ਵੀ ਬਿਜ਼ਨਸ ਜਿਹੜੇ ਹੈ ਉਹ ਆਫਿਸਿਸ ਬਣੇ ਹੋਏ ਆ, ਇੱਕ ਤਰ੍ਹਾਂ ਦੇ ਡਿਸਪਲੇ ਰੂਮਸ ਬਣੇ ਹੋਏ ਆ ਔਰ ਲਗਾਤਾਰ ਤਸਵੀਰਾਂ ਜਿਹੜਾ ਦੇਖ ਰਹੇ ਹਾਂ। ਅਹ ਕਿਹਾ ਜਾਂਦਾ ਕਿ where there is a will, there is a way. So hotels ਦੇ ਰੂਮਸ ਦੇ ਵਿੱਚ, ਆਲੀਸ਼ਾਨ ਹੋਟਲਸ ਔਰ ਉਹਦੇ ਰੂਮਸ ਦੇ ਵਿੱਚ ਬਿਜ਼ਨਸ ਹੋਣਾ ਬੜਾ ਅੱਛਾ ਇੱਕ ਅੰਦਾਜ਼ ਹੈ, ਨਵਾਂ ਚੀਜ਼ ਹੈ। ਸੋ ਇਸ ਟਾਈਮ ਪਹੁੰਚੇ ਹੈਕਰਸ ਦੇ ਸਟਾਲ ਤੇ। ਸੋ ਟਰੂ ਹੈਕਰਸ। ਸੋ ਹੈਕਰ ਵੈਸੇ ਤਾਂ ਨਾਮ ਸੁਣਦੇ ਹੀ ਇੱਕ ਵਾਰੀ ਬੰਦਾ ਦੋ ਮਿੰਟ ਅਹ, ਸੋਚਦਾ ਭਈ ਹੈਕਰ ਹੈ, ਭੱਜੋ, ਪਰ ਇੱਥੇ ਹੈਕਰਸ ਨੂੰ ਲੋਕੀ ਦੇਖ ਰਹੇ ਆ, ਪਸੰਦ ਕਰ ਰਹੇ ਆ। ਸੋ ਗੱਲਬਾਤ ਕਰਦੇ ਆ, ਜਾਣਦੇ ਆ ਪ੍ਰਮੋਟਰਸ ਨਾਲ। ਸਰ, ਨਮਸਕਾਰ।
ਨਮਸਕਾਰ ਜੀ।
ਸਰ, ਤੁਹਾਡਾ ਸ਼ੁਭ ਨਾਮ?
ਰੋਬਿਨ ਅਰੋੜਾ।
ਰੋਬਿਨ ਤੇ ਅਰੋੜਾ, Robin hood.
ਅਰੋੜਾ, ਹਾਂਜੀ।
Sir Robin ਜੀ, ਕੀ ਹੈਕਰਸ, ਪਹਿਲਾਂ ਤਾਂ ਤੁਸੀਂ ਆਪ ਰੋਬਿਨ, ਠੀਕ ਹੈ, ਵਰਲਡ ਫੇਮਸ ਰੋਬਿਨ ਹੁੱਡ ਦੇ ਹਿਸਾਬ ਨਾਲ ਹੈ, ਉਸ ਤੋਂ ਬਾਅਦ ਤੁਸੀਂ ਟਰੂ ਹੈਕਰਸ।
ਟਰੂ ਹੈਕਰਸ, ਹਾਂਜੀ।
ਸੋ ਟਰੂ ਹੈਕਰਸ, ਲੋਕੀ ਨਾਮ ਰੱਖਦੇ ਆ, ਬ੍ਰਾਂਡ ਰੱਖਦੇ ਆ ਕਿ ਮਤਲਬ ਬੰਦਾ ਸੋਚਦਾ, ਤੁਸੀਂ ਨਾਮ ਵੀ ਹੈਕਰ ਰੱਖਤਾ। ਅੱਜ ਦੀ ਦੁਨੀਆ 'ਚ ਤਾਂ ਹੈਕਰ ਦੇ ਨਾਮ ਤੋਂ ਨਾਮ ਆਂਦਾ ਨਾ ਤਾਂ ਬੰਦਾ ਡਰ ਜਾਂਦਾ, ਕਹਿੰਦਾ ਯਾਰ ਕੁਝ ਹੈਕ ਹੀ ਨਾ ਹੋ ਜਾਵੇ।
ਨਹੀਂ, ਇਹ ਸਾਰਿਆਂ ਨੂੰ ਹੈਕ ਕਰਨ ਵਾਸਤੇ ਰੱਖਿਆ ਜੀ।
ਜੀ। ਨਹੀਂ, ਅੱਛਾ, ਕਸਟਮਰ ਹੀ ਹੈਕ ਕਰਨਾ ਹੈ ਜੀ।
ਕਸਟਮਰ ਹੈਕ ਕਰਨੇ ਸਾਰੇ ਆਪਾਂ, ਇਹ ਹੈਕਰਸ ਹੀ ਵੇਚਣੇ। ਹਾਂਜੀ ਹਾਂਜੀ, ਬਿਲਕੁਲ।
ਸੋ ਕਿੱਦਾਂ ਦਾ ਰਿਸਪੌਂਸ ਹੈ? ਔਰ ਤੁਸੀਂ ਅ, ਮਤਲਬ ਹੈਕਰ ਤਾਂ ਹੈਕ ਤਾਂ ਕਰਦੇ ਹੋ, ਪਰ ਪਲੱਸ ਬੜਾ ਹੈਰਾਨੀ ਵਾਲੀ ਗੱਲ ਹੈ, ਤੁਸੀਂ ਸ਼ਰਟਸ ਡਿਸਪਲੇ ਕੀਤੀਆਂ।
ਬਹੁਤ ਅੱਛਾ ਰਿਸਪੌਂਸ। ਹਾਂਜੀ।
ਪਰਸੈਪਸ਼ਨ ਹੈ ਕਿ ਲੁਧਿਆਣੇ ਸ਼ਹਿਰ ਦੇ ਵਿੱਚ ਮਤਲਬ ਟੀ-ਸ਼ਰਟਸ ਦਾ ਤਾਂ ਸ਼ਹਿਰ ਹੈਗਾ, ਪਰ ਹੈਕ
ਸਾਡਾ ਟਰੈਕ ਸਾਰਾ ਸ਼ਰਟਸ ਦਾ ਹੀ ਹੈ ਜੀ ਮੇਜਰਲੀ।
ਜੀ, ਮਤਲਬ ਆਪਾਂ ਅ, ਸ਼ੁਰੂ ਤੋਂ ਸੋਚ ਕੇ ਚੱਲੇ ਸੀ ਕਿ ਜਦੋਂ ਆਪਾਂ ਲ- ਪੰਗਾ ਲੈਣਾ ਤਾਂ ਪੂਰਾ ਟਿਕਾ ਕੇ ਲੈਣਾ, ਮਤਲਬ ਸ਼ਰਟਸ ਬਣਾ ਰਹੇ ਹੋ। ਲੋਕਾਂ ਦੀ ਪਰਸੈਪਸ਼ਨ ਇਹ ਹੈ ਕਿ ਲੁਧਿਆਣੇ ਸ਼ਰਟ ਨਹੀਂ ਟੈਕਸਟਾਈਲ ਦੀ ਬਣ ਸਕਦੀ ਔਰ ਤੁਸੀਂ ਉਹੀ ਪੰਗਾ ਲੈ ਲਿਆ।
ਲੁਧਿਆਣੇ ਨੂੰ ਸ਼ਰਟ ਵੀ ਅਸੀਂ ਕਿੰਗ ਬਣਾਤਾ ਜੀ ਲੁਧਿਆਣੇ ਨੂੰ ਸ਼ਰਟ ਦਾ।
ਜੀ।
ਦੂਰੋਂ ਦੂਰੋਂ ਕਸਟਮਰ ਆਉਂਦੇ ਨੇ, ਪੂਰੇ ਆਲ ਓਵਰ ਇੰਡੀਆ ਤੋਂ ਕਸਟਮਰ ਆ ਰਿਹਾ ਸ਼ਰਟ ਲੈਣ ਲਈ।
ਹਾਂ ਜੀ ਜੀ,
ਕੋਈ ਟਾਈਮ ਸੀ ਲੋਕ ਦਿੱਲੀ, ਬੰਬੇ ਸ਼ਰਟ ਲੈਣ ਜਾਂਦੇ ਸੀ, ਹੁਣ ਲੋਕ ਉੱਥੋਂ ਦੀ ਆ ਰਹੇ ਨੇ ਸਾਡੇ ਕੋਲ ਲੈਣ ਵਾਸਤੇ।
ਮੈਂ ਉਹੀ ਕਹਿ ਰਿਹਾ, ਲੋਕੀ ਕਹਿੰਦੇ ਸ਼ਰਟ,
ਹਾਂਜੀ ਹਾਂਜੀ, ਮਤਲਬ ਵੀਹ ਤੋਂ ਪੱਚੀ ਸਟੇਟਸ ਦੇ ਵਿੱਚ ਸ਼ਰਟ ਤੋਂ ਲੁਧਿਆਣੇ ਤੋਂ ਜਾ ਰਹੇ ਨੇ।
ਨਾਮ ਵੀ ਹੈਕਰ, ਨਾਮ ਵੀ ਹੈਕਰ, ਉਸ ਤੋਂ ਬਾਅਦ ਬਣਾਣੀ ਵੀ ਟੈਕਸਟਾਈਲ ਸ਼ਰਟ ਹੈ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਮਤਲਬ ਇਹ ਕੀ ਸੋਚਿਆ ਸੀ, ਮਤਲਬ ਅਹ, ਕਿੱਦਾਂ ਇਹ ਸੋਚਿਆ ਸੀ ਕਿ ਕੋਈ ਪੰਗਾ ਲੈਣਾ?
ਸਰ ਦੇਖੋ, ਸੋਚਿਆ ਸੋਚਿਆ ਤਾਂ ਚਲੋ ਕੀ ਬਿਜ਼ਨਸ ਤਾਂ ਕਰਨਾ ਹੀ ਹੁੰਦਾ ਹੈ, ਸੋਚਣਾ ਇਹਦੇ ਚ ਕੀ ਹੈ, ਬਟ ਅਸੀਂ ਇੱਕ ਰੇਂਜਾਂ ਸੈੱਟ ਕੀਤੀਆਂ ਨੇ ਲੁਧਿਆਣੇ ਵਾਲਿਆਂ ਨੇ, ਜਿਨ੍ਹਾਂ ਰੇਂਜਾਂ ਕਰਕੇ ਸਾਡੇ ਕੋਲ ਕਸਟਮਰ ਹੈ ਆਲ ਓਵਰ ਇੰਡੀਆ ਦਾ।
ਜੀ, ਵੈਰੀ ਗੁੱਡ, Very good.
ਅਸੀਂ ਇੱਕ ਬੜੀ ਰੀਜ਼ਨੇਬਲ ਰੇਂਜ 'ਚ ਮਾਲ ਦੇ ਰਹੇ ਹਾਂ, ਜੋ ਕੋਈ ਵੀ ਸਟੇਟ ਦਿੱਲੀ, ਬੰਬੇ, ਇੰਦੌਰ, ਅਹਿਮਦਾਬਾਦ, ਕੋਈ ਸਟੇਟ ਇਦਾਂ ਦੀ ਰੇਂਜ ਸਾਨੂੰ ਸੈੱਟ ਕਰਕੇ ਨਹੀਂ ਦੇ ਸਕਦੀ ਜੋ ਰੇਂਜਾਂ 'ਚ ਅਸੀਂ ਮਾਲ ਦੇ ਰਹੇ ਹਾਂ।
ਨਹੀਂ ਇੱਕ ਜੀ
ਸਾਡੀਆਂ ਚੀਜ਼ਾਂ ਤੁਸੀਂ ਨਿਗਾਹ ਮਾਰ ਲਓ, ਸਾਰੇ ਹੰਡਰਡ ਪਰਸੈਂਟ ਕਾਟਨ ਦੇ ਫੈਬਰਿਕ ਨੇ ਔਰ ਇਸ ਰੇਂਜ ਦੇ ਵਿੱਚ ਅਸੀਂ ਜੋ ਮਾਲ ਦੇ ਰਹੇ ਹਾਂ ਇਹ ਕਿਤੇ ਨਹੀਂ ਮਿਲ ਸਕਦਾ ਜੀ ਤੁਹਾਨੂੰ।
ਜੀ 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 ਜੀ।
ਸੋ ਸਰ, ਮੈਂ
ਹਰ ਪ੍ਰਕਾਰ ਦਾ ਟੇਸਟ ਹੈ ਸਾਡੇ ਕੋਲ।
ਇਹੋ ਜਿਹੀ ਗੱਲਾਂ ਸੁਣੀਆਂ, ਮੈਨੂੰ ਘੱਟ ਨੌਲੇਜ ਹੋ ਸਕਦੀ ਹੈ ਕਿ ਟੈਕਸਟਾਈਲ ਦੀ ਸ਼ਰਟਸ ਲਈ ਬੰਬੇ, ਬੈਂਗਲੌਰ, ਮਤਲਬ ਜੋ ਹੈ ਉਹ ਅਸੀਂ ਹਾਂ ਜੀ
ਹੂੰ ਮੈਂ ਤੁਹਾਨੂੰ ਮੈਂ ਤੁਹਾਨੂੰ ਉਹ ਵੀ ਦੱਸਿਆ ਨਾ ਜੀ, ਕੋਈ ਟਾਈਮ ਸੀ ਕਿ ਉੱਥੋਂ ਮਾਲ ਇੱਥੇ ਆਂਦਾ ਸੀ, ਅੱਜ ਇੱਥੋਂ ਸਾਰਾ ਮਾਲ ਉੱਥੇ ਜਾ ਰਿਹਾ ਉਲਟਾ। ਸਾਰੀਆਂ ਸਟੇਟਸ ਦੇ ਵਿੱਚ, ਦਿੱਲੀ, ਬੰਬੇ, ਇੰਦੌਰ, ਕੈਲਕਟਾ, ਹੈਦਰਾਬਾਦ, ਅਹਿਮਦਾਬਾਦ, ਹਰ ਜਗ੍ਹਾ ਸਾਡਾ ਮਾਲ ਜਾ ਰਿਹਾ।
ਜੀ ਜੀ ਜੀ। ਤੁਸੀਂ ਕੋਈ ਜਦੋਂ ਇਹ ਕੰਮ ਸ਼ੁਰੂ ਕੀਤਾ ਸੀ, ਇਹ ਤੁਸੀਂ ਕੀਤਾ ਸੀ ਜਾਂ ਤੁਹਾਡੇ ਮੰਮੀ ਪਾਪਾ ਵਗੈਰਾ ਨੇ, ਫਾਦਰ?
ਹਾਂਜੀ ਹਾਂਜੀ ਸਾਰਾ ਫੈਮਿਲੀ ਬਿਜ਼ਨਸ ਹੈ ਸਾਡਾ ਗਾਰਮੈਂਟ।
ਨਹੀਂ ਨਹੀਂ, ਫਾਦਰ ਵਗੈਰਾ ਨੇ ਸ਼ੁਰੂ ਕੀਤਾ ਸੀ ਜਾਂ ਤੁਸੀਂ?
ਹਾਂਜੀ ਹਾਂਜੀ ਬਿਲਕੁਲ। ਨਹੀਂ, ਫਾਦਰ ਤੋਂ ਚੱਲਦਾ ਆ ਰਿਹਾ।
ਸ਼ਰਟਸ ਵਾਲਾ?
ਸ਼ਰਟ ਤਾਂ ਸਰ ਮਾਰਕੀਟ 'ਚ ਜੋ ਚੱਲੇਗਾ ਅਸੀਂ ਤੋਂ ਫੜਦੇ ਰਹਿੰਦੇ ਹਾਂ।
ਨਹੀਂ ਨਹੀਂ, ਇਹ ਮੈਂ ਹਾਂ, ਸ਼ਰਟ ਤੁਸੀਂ ਲੋਕਾਂ ਨੇ, ਯੰਗਸਟਰਸ ਨੇ ਆ ਕੇ ਕੀਤਾ।
ਪਹਿਲਾਂ ਹੋਰ ਆਈਟਮਾਂ ਬਣਾਉਂਦੇ ਸੀ, ਨਾਲ ਹੁਣ ਸ਼ਰਟ ਨੂੰ ਅਸੀਂ ਪ੍ਰਮੋਟ ਕਰਤਾ ਮੇਨ। ਹਾਂਜੀ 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 ਹਾਂਜੀ।
ਤੇ ਤੁਸੀਂ ਕੋਈ ਇਹ ਸੋਚਿਆ ਸੀ ਮੈਂ Guinness Book of World Record 'ਚ ਨਾਮ ਲਿਖਾਣਾ ਕਿ ਮੈਂ ਸ਼ਰਟਸ ਸ਼ੁਰੂ ਕਰਦਾ? ਕਿਉਂਕਿ ਲੁਧਿਆਣੇ 'ਚ ਜੇ ਆਪਾਂ ਗੱਲ ਕਰੀਏ ਜੀ
ਉਹ ਨਹੀਂ ਸਰ, ਦੇਖੋ ਕੋਈ ਚੀਜ਼ ਅਗਰ ਕੁਝ ਨਜ਼ਰ ਆਂਦਾ ਵਿਜ਼ਨ ਤਾਂ ਆਪਾਂ ਉਹਨੂੰ ਪਕੜਦੇ ਆ ਨਾ।
ਜੀ ਬਿਲਕੁਲ ਠੀਕ ਹੈ।
ਆਪਣੀ ਕੋਸ਼ਿਸ਼ ਇਹੀ ਹੁੰਦੀ ਕਿ ਕੋਈ ਅੱਛਾ ਟਰੈਕ ਮਿਲੇ, ਉਹਨੂੰ ਫੜ ਲਓ।
ਸੋ ਤੁਸੀਂ ਡਿਮਾਂਡ ਐਂਡ ਸਪਲਾਈ the gap ਫੜਿਆ।
ਹਾਂਜੀ ਹਾਂਜੀ ਬਿਲਕੁਲ। ਅਸੀਂ ਰੇਂਜ ਦੇਖਿਆ ਮੇਨ ਕਿ ਕਸਟਮਰ ਨੂੰ ਰੇਂਜ ਦੇ ਵਿੱਚ ਸੌਦਾ ਕਿੱਦਾਂ ਦੇ ਸਕਦੇ ਹਾਂ।
ਬਿਲਕੁਲ ਠੀਕ ਹੈ।
ਹਾਂ, ਕਿ ਦਿੱਲੀ ਬੰਬੇ ਦੇ ਸ਼ਰਟਸ ਆ ਰਹੀਆਂ ਨੇ ਉਹਨਾਂ ਦੀ।
ਸੋ ਕੀ ਯੂਐਸਪੀ ਹੈ ਤੁਹਾਡੇ ਸ਼ਰਟਸ ਦੀ?
ਤਰ੍ਹਾਂ ਦੇਖੋ ਜੀ, ਅੱਜ ਵੀ ਤਿੰਨ ਸੌ ਤੀਹ, ਚਾਲੀ, ਪੰਜਾਹ ਰੁਪਏ ਦੀ ਰੇਂਜ 'ਚ ਅਸੀਂ ਮਤਲਬ ਸਾਰਾ ਤੁਹਾਨੂੰ ਦੇ ਸਕਦੇ ਹਾਂ, ਹੰਡਰਡ ਪਰਸੈਂਟ ਕਾਟਨ ਦਾ ਫਲੇਵਰ ਜਿਹੜਾ ਜਿੰਨਾ ਵੀ ਹੈ।
ਜੀ ਜੀ ਜੀ। ਸੇ ਇੱਕ ਫੈਬਰਿਕ ਇੰਡੀਅਨ ਹੈ ਜਾਂ ਇੰਪੋਰਟਡ ਹੈ?
ਇਹ ਸਾਰੇ ਇੰਡੀਅਨ ਫੈਬਰਿਕ ਵੀ ਨੇ, ਇੰਪੋਰਟਡ ਵੀ ਨੇ, ਵੈਸੇ ਜ਼ਿਆਦਾ ਇੰਡੀਅਨ ਹੀ ਚੱਲਦੇ ਨੇ ਫੈਬਰਿਕ ਇਹਨਾਂ ਦੇ ਵਿੱਚ।
ਅੱਛਾ, okay
hundred percent cotton mill made fabric ਨੇ ਸਾਰੇ।
ਓਕੇ। ਕਿੰਨੀ ਕੁ ਦੇਰ ਹੋ ਗਈ ਸਰ ਬਣਾਉਂਦੇ ਹੋਏ,
ਪੰਦਰਾਂ ਸਾਲ ਹੋ ਗਏ ਸਾਨੂੰ ਸ਼ਰਟ ਬਣਾਉਂਦੇ।
ਸ਼ਰਟ ਬਣਾਉਂਦੇ ਹੋਏ?
ਹਾਂਜੀ ਹਾਂਜੀ ਸਰ।
ਮਤਲਬ ਸਰ ਪੰਦਰਾਂ ਸਾਲਾਂ ਤੋਂ ਤੁਸੀਂ ਲੁਧਿਆਣੇ ਸ਼ਹਿਰ 'ਚ ਸ਼ਰਟ ਬਣਾ ਰਹੇ ਹੋ।
ਹਾਂਜੀ ਹਾਂਜੀ ਸਰ, ਹਾਂਜੀ।
ਚਲੋ ਕਸਟਮਰ ਨੂੰ ਪੁੱਛਦੇ ਹਾਂ ਅਸੀਂ। ਸਰ ਨਮਸਕਾਰ।
नमस्कार बाबू जी,
ਸਰ ਤੁਹਾਡਾ ਸ਼ੁਭ ਨਾਮ?
मेरा नाम सुनील, मैं राजस्थान से।
कहाँ से हो आप? तो आपने शर्ट देखी तो किस तरह का लगा आपको?
बरोबर। नहीं, टेस्ट अच्छा है, यूथ का टेस्ट है आज के दिन में, यूथ यही चीज़ पसंद है।
जी नहीं, वो तो ठीक है, यूथ का टेस्ट है, फैशन है, लेकिन अक्सर ये फिनिशिंग में मैं पूछना चाहूँ,
फिनिशिंग वाइज ओके, फर्मा वगैरह सब परफेक्ट है एकदम, साइज वगैरह।
बॉम्बे बेंगलोर को मुकाबला दे रहे हैं या बॉम्बे को नहीं कर रहे?
बैंगलोर को कम्पीट कर रहा है। बॉम्बे मैं नहीं रखता हूँ, मैं बैंगलोर ही बेचता हूँ, लेकिन बैंगलोर को कम्पीट कर रहा है।
अच्छा, कंपीट कर रहे हैं।
फिनिशिंग वाइज इनर स्टिचिंग वगैरह देखते हैं तो इनर स्टिचिंग वगैरह, फिनिशिंग वगैरह, everything is okay.
जी जी Ji
Because बहुत बार शर्ट्स में क्या होती है कि आउटर फिनिशिंग तो ध्यान दे देते हैं, बट इनर की फिनिशिंग पे ध्यान नहीं देते।
जी
इसमें क्या है कि पीस पे देखा है, इनर फिनिशिंग वगैरह सब ओके है, परफेक्ट।
जी जी
कस्टमर आज लेता है तो पूरा देखता है, तो वो ये देखेगा तो उसको कहीं पे भी कोई कंप्लेन नहीं मिलेगी।
जी। आप राजस्थान में कहाँ से हैं?
मैं जोधपुर से
जोधपुर से। वहाँ पे क्या स्टोर चलाते हैं?
स्टोर चलाता है, छोटा फैमिली स्टोर है।
शोरूम है आपका? चलो, मतलब जो भी है, हम यहाँ पे शोरूम बोल देते हैं, आप फैमिली स्टोर।
हाँ
ये तो जो गुज्झे गुज्झे लोग होते हैं ना, उनकी ये यूएसपी होती है।
हाँ बरोबर।
मारवाड़ी आदमी धोती में ही पूरे दुनिया को घुमा देता है, और आप भी वही कर रहे हो कि भैया छोटा स्टोर है, हम पंजाबी थोड़ा सा उसको खुल के अफर अफर के बोल देते हैं शोरूम है।
<laughs> नहीं, छोटा स्टोर नहीं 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 नहीं, छोटा स्टोर है अपना, ठीक है।
नहीं, मैं ये जानना चाह रहा था, आप कहीं इन्हीं के साइड के तो नहीं जो इतनी तारीफ कर रहे हो? वो कहते हैं ना, अपने ही एक दूसरे के एक दूसरे की तारीफ तारीफ खेल रहे हैं,
ऐसा कुछ नहीं है। हमें तो हमें तो क्या होता है कि माल बढ़िया लगना चाहिए तो उसकी अच्छी अच्छा ही है।
इतनी परख।
वो तो क्या है कि आज इतने साल हो गए हमें भी तो हर चीज़ पूरा देख के ही लेते हैं, बरोबर है हर चीज़।
बिल्कुल ठीक है, पर ये पंजाबी है, आपको ये पता लग गया कि ये पंजाबियों को मुंह पे तारीफ कर दो ना तो ये दिल खोल के लुटाते हैं, है ना?
इतनी जगह जाते हैं, इतना माल देखते हैं। नहीं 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 नहीं, ऐसी कोई बात नहीं है, व्यापारी है।
आप पूरा डिस्काउंट डिस्काउंट लेके जाओगे, आज मैंने सोच लिया भाव तोल मोल करने।
नहीं नहीं नहीं, व्यापारी है, पक्के व्यापारी है, माल अच्छा।
वो तो व्यापारी है, वो कच्चे व्यापारी हैं, आप पक्के व्यापारी हो।
नहीं नहीं नहीं, वही पक्के व्यापारी है जो उन्होंने हमें यहाँ पे खींचा है।
ये ये राजस्थान, ये जो राजस्थान, गुजरात, ये जो मुंबई महाराष्ट्र के जो है ना भाई लोग, व्यापारी लोग, उनसे पक्का कोई नहीं है। तो उनका तो वो कहते हैं जूठा पानी भी पी लेना तो आदमी के में मार्केटिंग के गुण आ जाते हैं।
नहीं नहीं, ऐसी बात नहीं है। नहीं नहीं नहीं, ऐसा नहीं है। पीस पीस बोलती है एक्चुअली,
जो चीज़ अच्छी है
अच्छा
पीस अच्छी, जो चीज़ अच्छी है वो अच्छी रहेगी।
वो उसको अच्छा ही बोलेंगे।
अच्छा, पक्का
जो चीज़ अच्छी है उसको अच्छे ही बोलेंगे।
नहीं नहीं, वो तो अच्छी बात है।
हाँ, मेरा नाम अशोक।
आपका शुभ नाम? आप भी वहीं से?
नहीं, मैं लुधियाना से।
लुधियाना से हो, तो आपके साथ ही?
साथ में है।
ओके, एक और एक ग्यारह हुआ।
Oh, यस।
चलो, तो कुल मिला के सच में जेन्युइन लॉक कर दें।
नहीं, जेन्युइनली लॉक करो, lock hundred percent hundred percent.
देखो Amitabh Bachchan ji बोलते हैं ऐसे हैं, पक्की बात।
और ये सही जवाब और है, लो, खाली लॉक करने से नहीं है।
हाँ हाँ, हमने तो ऑप्शन भी नहीं दिया,
नहीं नहीं, ये सही जवाब और है, ये बता देता हूँ, परफेक्ट परचेजिंग है।
सही जवाब और है। मतलब आज ये हमारे सर जो सिंह भाई हैं, इनको आप पूरा निहाल कर जाओगे, पूरा दिल खोल के इनसे ले जाओगे, क्योंकि पंजाबियों की एक बुरी आदत है, इनकी कमजोरी है कि कोई मुंह पे तारीफ कर दे, ये दिल खोल के लुटा देते हैं।
नहीं नहीं नहीं, पीस अच्छी है। वो क्या है कि नहीं नहीं, ऐसी बात नहीं है, पीस बोलती है एक्चुअली, पीस बोल रही है।
बोल रही है, चलो ठीक है, आप बोलते हो तो मान लेते हैं, लॉक कर देते हैं। ਧੰਨਵਾਦ। ਸੋ ਲਗਾਤਾਰ ਤੁਸੀਂ ਦੇਖ ਰਹੇ ਹੋ ਕਿ ਟਰੂ ਹੈਕਰਸ ਦੇ ਸਟਾਲ ਤੋਂ ਇਸ ਟਾਈਮ ਜਿਹੜਾ ਬਹੁਤ ਹੀ ਇੱਕ ਕਸਟਮਰ ਫੀਡਬੈਕ ਜਿਹੜਾ ਹੁੰਦਾ ਉਹ ਸਭ ਤੋਂ ਇੰਪੋਰਟੈਂਟ ਹੁੰਦਾ, ਔਰ ਕਸਟਮਰ ਦੇ ਮੂੰਹ ਤੇ ਤਾਰੀਫ ਕਰਦੇ ਤੇ ਅਰੋੜਾ ਸਾਹਿਬ ਦਾ ਫੁੱਲਣਾ ਤਾਂ ਜਾਇਜ਼ ਹੈ, ਕਿਉਂ ਜੀ? ਸੋ ਗੱਲਬਾਤ ਕਰਦੇ ਹਾਂ। ਸੋ ਬਹੁਤ ਚੰਗਾ ਲੱਗਾ ਕਿ ਤੁਸੀਂ ਇਦਾਂ ਦੀਆਂ ਸ਼ਰਟਸ ਬਣਾ ਰਹੇ ਹੋ। ਸੋ ਇਸ ਵਾਰੀ ਇਹ ਸਿਰਫ ਸਮਰ ਤੱਕ ਹੀ ਸੀਮਿਤ ਹੈ ਜਾਂ ਵਿੰਟਰਸ 'ਚ ਵੀ ਕੁਝ ਕਰਦੇ ਹੋ?
Thank you sir, thank you. ਨਹੀਂ, ਆ ਦੇਖੋ ਸਰ, ਵਿੰਟਰ ਕਲੈਕਸ਼ਨ ਲੱਗੀ।
ਅੱਛਾ, ਵਿੰਟਰਸ 'ਚ ਵੀ ਸ਼ਰਟ
ਹਾਂਜੀ ਹਾਂਜੀ, ਵਿੰਟਰ ਸ਼ਰਟ ਜੈਕਟਸ ਟਾਈਪ ਅਸੀਂ ਬਣਾਉਂਦੇ ਹਾਂ।
ਜੈਕਟਸ ਬਣਾਉਂਦੇ ਹੋ।
ਹਾਂਜੀ ਹਾਂਜੀ।
ਸਰ ਤੁਹਾਨੂੰ ਪਤਾ ਤਾਂ ਨਹੀਂ ਕਿ ਮੇਰੀ ਐਜੂਕੇਸ਼ਨ ਥੋੜੀ ਘੱਟ ਹੈ, ਤੁਸੀਂ ਜੈਕ ਪਹਿਲਾਂ ਸ਼ਰਟ ਨੂੰ ਹੁਣ ਜੈਕਟ ਕਹਿ ਦਿੱਤਾ, ਮਤਲਬ ਸਾਡਾ ਥੋੜਾ ਜਿਹਾ।
ਨਹੀਂ ਸਰ, ਜੈਕਟ ਹੀ ਕਹਿੰਦੇ ਆ ਸਰ ਇਹਨੂੰ, ਵਿੰਟਰ ਦੀ ਆਈਟਮ ਨੂੰ ਜੈਕਟ ਹੀ ਕਹਿੰਦੇ ਆ ਸਰ। ਹਾਂ, ਥੋੜਾ ਹੈਵੀ ਆ ਜਾਂਦਾ।
ਅੱਛਾ, ਮੈਨੂੰ ਲੱਗਿਆ ਤੁਸੀਂ ਮੇਰਾ ਟੈਸਟ ਲੈ ਰਹੇ ਹੋ ਕਿਤੇ ਕਿ ਬੰਦਾ ਕਿੰਨਾ ਕੁ ਪੜ੍ਹਿਆ ਲਿਖਿਆ ਪਤਾ ਲੱਗ ਜਾਂਦਾ।
ਨਹੀਂ ਨਹੀਂ ਸਰ, ਨਹੀਂ ਨਹੀਂ।
ਚਲੋ ਠੀਕ ਹੈ ਸਰ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ, ਚੀਜ਼ਾਂ ਕਲੈਕਸ਼ਨਸ ਦੇ ਕੇ।
ਠੀਕ ਹੈ sir, thank you sir. ਹਾਂਜੀ।
ਸੋ ਇਹ ਵੀ ਇਹ ਤਾਂ ਫਿਰ ਨਾਰਥ 'ਚ ਵਿਕਦੀ ਹੋਏਗੀ ਸ਼ੈਕਟ?
ਹਾਂ, ਨਾਰਥ ਵਿੱਚ ਦਿੱਲੀ ਸਾਈਡ ਹੋ ਗਿਆ, ਬਾਕੀ ਹੋਰ ਵੀ ਸਟੇਟਸ ਜਿੱਥੇ ਠੰਡ ਪੈਂਦੀ ਹੈ ਉੱਥੇ ਚੱਲਦਾ ਹੈ। ਹਾਂਜੀ।
ਉਹ ਤਾਂ ਮਾਲ ਦੇਖ ਕੇ ਵੈਸੇ ਹੀ ਠੰਡ ਪੈ ਜਾਂਦੀ ਲੋਕਾਂ ਨੂੰ।
ਹਾਂ, ਠੰਡ ਪੈ ਜਾਂਦੀ ਹੈ ਜੀ।
ਠੀਕ ਹੈ, thank you. ਸੋ ਲਗਾਤਾਰ ਤਸਵੀਰਾਂ ਤੁਸੀਂ ਦੇਖਿਆ ਹੈਕਰਸ ਦੇ ਸਟਾਲ ਤੋਂ, ਟਰੂ ਹੈਕਰਸ। ਸੋ ਇਹ ਸੀ ਫਿਲਹਾਲ ਇਸ ਵੇਲੇ ਦਾ ਅਪਡੇਟ, ਫਿਰ ਤੁਹਾਡੇ ਨਾਲ ਜੁੜਾਂਗੇ, ਦੇਖਦੇ ਰਹੋ, ਬਨੇ ਰਹੋ ਜਨਹਿਤੈਸ਼ੀ। ਧੰਨਵਾਦ।